ਮੈਂ ਤੁਹਾਡਾ ਆਪਣਾ ਵਰਿੰਦਰ ਧੁੰਨਾ। ਅੱਜ ਅਜਨਾਲਾ ਤਹਿਸੀਲ ਦੇ ਵਿੱਚ ਜਿੱਥੇ ਕਿ ਕਾਫੀ ਬਾਰਿਸ਼ਾਂ ਹੋਣ ਦੇ ਕਾਰਨ ਹੜ੍ਹ ਆ ਚੁੱਕਾ ਹੈ। ਦੇਖੋ ਲਾਈਵ ਤਸਵੀਰਾਂ, ਪਾਣੀ ਦੇ ਵਿੱਚ ਆਪਾਂ ਖੜੇ ਆ। ਕੁਝ ਇਹੋ ਜਿਹੇ ਘਰ ਨੇ ਜਿਹੜੇ ਕਿ ਪਾਣੀ ਦੇ ਵਿੱਚ ਡੁੱਬ ਗਏ ਨੇ। ਕੈਮਰਾਮੈਨ ਨੂੰ ਕਹਾਂਗਾ ਸਾਰੇ ਪਾਸੇ ਲਾਈਵ ਤਸਵੀਰਾਂ ਦਿਖਾਣ। ਬਾਕੀ ਕੁਝ ਇੱਥੇ ਨਗਰ ਨਿਵਾਸੀ ਵੀ ਖੜੇ ਨੇ, ਜਿਨ੍ਹਾਂ ਉਹਨਾਂ ਨਾਲ ਕੋਸ਼ਿਸ਼ ਕਰਦੇ ਆ ਗੱਲਬਾਤ ਕਰਨ ਦੀ।
ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਵਿੱਚ ਲਗਾਤਾਰ ਬਾਰਿਸ਼ ਕਾਰਨ ਦਰਿਆਵਾਂ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਚੁੱਕਾ ਹੈ, ਜਿਸ ਕਾਰਨ ਦਰਿਆਈ ਖੇਤਰਾਂ ਵਿੱਚ ਹੜ੍ਹ ਵਾਲੀ ਸਥਿਤੀ ਬਣੀ ਹੋਈ ਹੈ। ਇਸੇ ਤਰ੍ਹਾਂ ਰਾਵੀ ਦਰਿਆ ਆਪਣੇ ਪੱਧਰ ਤੋਂ ਕਾਫੀ ਉੱਪਰ ਜਾ ਚੁੱਕਾ ਹੈ। ਪ੍ਰਸ਼ਾਸਨ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ। ਉੱਥੇ ਹੀ ਮੌਜੂਦਾ ਹਾਲਾਤਾਂ ਦੀ ਜ਼ਮੀਨੀ ਪੱਧਰ ਦੀ ਜਾਣਕਾਰੀ ਲੈਣ ਲਈ ਪ੍ਰਸ਼ਾਸਨ ਨੇ ਆਰਮੀ ਅਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਦਰਿਆਈ ਖੇਤਰ ਦੇ ਨਾਲ ਲੱਗਦੇ ਪਿੰਡਾਂ ਵਿੱਚ ਫਸੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਦਿੱਤਾ ਹੈ। ਅਜਨਾਲਾ ਦੇ ਪਿੰਡਾਂ ਦੀਆਂ ਫਸਲਾਂ ਨੂੰ ਭਾਰੀ ਨੁਕਸਾਨ ਪਹੁੰਚਾ ਚੁੱਕਾ। ਫਿਲਹਾਲ ਸਥਿਤੀ ਕੰਟਰੋਲ ਵਿੱਚ ਹੈ, ਕਿਉਂਕਿ ਪੌਂਗ ਡੈਮ ਅਤੇ ਚੱਕੀ ਡੈਮ ਤੋਂ ਪਾਣੀ ਦਾ ਪੱਧਰ ਪਹਿਲਾਂ ਨਾਲੋਂ ਘੱਟ ਹੋਇਆ ਹੈ। ਪ੍ਰਸ਼ਾਸਨ ਕਿਸੇ ਵੀ ਸੰਕਟ ਨਾਲ ਨਜਿੱਠਣ ਲਈ ਪੂਰੀ ਤਰ੍ਹਾਂ ਮੁਸਤੈਦ ਹੈ।
ਵਿਅਕਤੀ ਨੇ ਜੋ ਕਿ ਮੋਟਰਸਾਈਕਲ ਲੈ ਕੇ ਪਾਣੀ ਦੇ ਬਹੁਤ ਜ਼ਿਆਦਾ ਤੇਜ਼ ਵਹਾਅ ਦੇ ਵਿੱਚੋਂ ਪੈਦਲ ਮੋਟਰਸਾਈਕਲ ਲੈ ਕੇ ਆ ਰਿਹਾ। ਕੁਝ ਉਹਨਾਂ ਕੋਲੋਂ ਜਾਣਨਾ ਚਾਹੁੰਦੇ ਵੀ ਪਿੱਛੇ ਪਾਣੀ ਦਾ ਪੱਧਰ ਕਿੰਨਾ ਕੁ ਆ। ਹਾਂਜੀ ਵੀਰ ਜੀ, ਪਿੱਛੇ ਪਾਣੀ ਦਾ ਕਿੰਨਾ ਕੁ ਪੱਧਰ, ਤੁਸੀਂ ਪੈਦਲ ਬਾਈਕ ਲੈ ਕੇ ਆ ਰਹੇ ਹੋ?
ਬਹੁਤ ਜ਼ਿਆਦਾ ਹੈ ਜੀ, ਬਹੁਤ ਪਰੇਸ਼ਾਨੀ ਆ, ਬਹੁਤ ਪਾਣੀ ਆ। ਹਾਂਜੀ, ਦਿਹਾੜੀ ਵਾਲੇ ਬੰਦੇ ਆ, ਬਹੁਤ ਪਰੇਸ਼ਾਨੀ ਆ।
ਕੀ ਹੁਣ ਪਰ- ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਇਹ ਹੋਣਾ ਚਾਹੀਦਾ ਇਹਦਾ ਲਾ- ਮਸਲਾ ਹੱਲ।
ਤੇ ਹੁਣ ਤੱਕ ਕੋਈ ਵੀ ਐਮਪੀ, ਐਮਐਲਏ ਜਾਂ ਕੋਈ ਵੀ ਇੱਥੇ ਕੋਈ ਸਰਕਾਰ ਵੱਲੋਂ ਕੋਈ ਆਇਆ ਨਹੀਂ ਤੁਹਾਡੀ ਕੋਈ ਸਾਰ ਲੈਣ ਵਾਸਤੇ?
ਨਹੀਂ, ਅਜੇ ਤੇ ਨਹੀਂ ਕੋਈ ਵੀ ਆਇਆ।
ਪਾਣੀ ਦਾ ਬਹਾਵ ਤੇਜ਼ ਹੁੰਦਾ ਜਾ ਰਿਹਾ ਵਾ।
ਪਾਣੀ ਤਾਂ ਬਹੁਤ ਜ਼ਿਆਦਾ ਤੇਜ਼ ਚੱਲ ਰਿਹਾ ਜੀ। ਵੇਖੋ ਇੱਧਰ ਕੀ ਹਾਲ ਆ, ਸਭ ਝੋਨੇ ਡੁੱਬ ਚੁੱਕੇ ਆ, ਕਮਾਦ ਡੁੱਬ ਗਏ ਆ, ਤੂੜੀਆਂ ਰੁੜ ਗਈਆਂ, ਡੰਗਰਾਂ ਦਾ ਚਾਰਾ ਹੈ ਨਹੀਂ, ਤੂੜੀ ਬਿਲਕੁਲ ਹੈ ਨਹੀਂ।
ਕਿ ਹੁਣ ਤੱਕ ਕੋਈ ਪ੍ਰਸ਼ਾਸਨ ਨੇ ਆ ਕੇ ਕੋਈ ਸਾਰ ਲਈ ਇੱਥੇ ਜੀ?
ਇੱਧਰ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ। ਕੀ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਹੋ?
ਇੱਕ ਤਾਂ ਤੂੜੀ ਦੇ ਹਰਿਆ ਚਾਰਾ ਮਿਲੇ, ਇੱਧਰ ਲੰਗਰ ਪਾਣੀ ਆਵੇ ਕੁਛ। ਪਾਣੀ ਦਾ ਬਹੁਤ ਖਾਸ ਗ- ਗੰਦ ਪੈ ਚੁੱਕਾ, ਗੰਦਾ ਪਾਣੀ ਹੋ ਚੁੱਕਾ।
ਪਬਲਿਕ ਦੀ ਸਾਰ ਲੈਣ ਆਣ ਕੇ।
ਪਬਲਿਕ ਦੀ ਸਾਰ ਲੈਣ ਆਉਣ।
ਮਤਲਬ ਹਲਕੇ ਦਾ ਕੋਈ ਵੀ ਐਮਪੀ, ਕੋਈ ਲੀਡਰ, ਕੋਈ ਵੀ ਕੋਈ ਵੀ ਨਹੀਂ ਸਾਰ?
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕੋਈ ਨਹੀਂ ਵੜਿਆ, ਕੋਈ ਨਹੀਂ ਆਇਆ।
ਉੱਪਰਲੇ ਸਾਈਡ ਦਾ ਤੇ ਇੱਧਰ ਨਹੀਂ ਆ ਰਿਹਾ ਕੋਈ ਵੀ, ਸਾਡੇ ਪਾਸੇ ਕੋਈ ਨਹੀਂ ਆਇਆ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਵੀਰ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਮਤਲਬ ਕਹਿੰਦੇ ਆ ਕਿ ਬੱਕਰੀ ਦੀ, ਮੁਰਗੀ ਦੀ ਮਤਲਬ ਮੁਆਵਜ਼ਾ ਮਿਲੇਗਾ। ਇਸੇ ਤੇ ਬੰਦਿਆਂ ਦਾ ਮੁਆਵਜ਼ਾ ਨਹੀਂ ਮਿਲਦਾ ਤੇ ਬੱਕਰੀ ਮੁਰਗੀ ਦਾ ਮੁਆਵਜ਼ਾ ਕਿੱਥੇ ਦੇ ਦੇਣਾ ਭਗਵੰਤ ਮਾਨ ਸਾਹਿਬ ਨੇ? ਬੰਦਿਆਂ ਦਾ ਮੁਆਵਜ਼ਾ ਦੇਵੇ, ਡੰਗਰਾਂ ਦਾ ਮੁਆਵਜ਼ਾ ਦੇਵੇ, ਮ- ਮੁਰਗੀ ਬੱਕਰੀ ਦਾ ਬੜੀ ਦੂਰ ਦੀ ਗੱਲ ਹੈ।
ਖੇਤਾਂ ਦਾ ਦਵੇ।
ਉਹ ਤਾਂ ਨਾਰਮਲ ਚੀਜ਼ ਆ। ਖੇਤਾਂ ਦਾ, ਕਿਸਾਨਾਂ ਦਾ ਇੰਨਾ ਨੁਕਸਾਨ ਹੋਣ ਡਿਆ, ਆਮ ਜਨਤਾ ਦਾ ਇੰਨਾ ਨੁਕਸਾਨ ਹੋਣ ਡਿਆ, ਇਹ ਨਾ ਕਿੱਥੋਂ ਦੇ ਦੇਣਾ ਮੈਂ ਬੱਕ- ਬੱਕਰੀ ਦਾ ਤੇ ਮੁਰਗੀ ਦਾ ਕਿੱਥੋਂ ਦੇ ਦੇਣਗੇ ਮੁਆਵਜ਼ਾ?
ਕੋਠੇ ਕਮਰੇ ਲੋਕਾਂ ਢਹਿ ਚੁੱਕੇ, ਕੋਠੀਆਂ।
ਇਹ ਤਾਂ ਸਹੀ ਕੁਛ ਸਰਕਾਰ ਨਹੀਂ ਪੁੱਛਣ ਡਏ ਆਣ ਕੇ। ਬਸ ਭੱਜੇ ਚ ਲਾ ਕੇ ਲੋਕਾਂ ਨੂੰ ਆਪਣੀ ਸਰਕਾਰ ਬਣਾ ਲਈ ਆ, ਬਾਕੀ ਹੋਰ ਕੁਛ ਨਹੀਂ ਹੈ। ਉਹ ਉਹਨਾਂ ਕੰਮ ਕਰਨਾ ਸੀ, ਕਰ ਲਿਆ। ਚਲੋ ਅੱਗੇ ਕਿਹੜਾ ਮੌਕਾ ਨਹੀਂ ਆਉਣਾ।